ਮੈਂ ਆਪਣੇ ਚੈਨਲ ਤੇ ਵਿਚਾਰ ਆਪਣੇ ਜਿੰਨੇ ਦੇਣੇ ਹੁੰਦੇ ਨੇ ਉਹ ਦੇ ਚੁੱਕਿਆ ਆ, ਪਰ ਬਹੁਤ ਜੋ ਗੱਲਾਂ ਅੱਜ ਕਹਿ ਚੁੱਕੇ ਨੇ ਉਹਨਾਂ ਨੂੰ ਰਿਪੀਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਪੰਜ ਪ੍ਰਧਾਨੀ ਪ੍ਰਥਾ, ਇਲੈਕਸ਼ਨ ਤੇ ਸਿਲੈਕਸ਼ਨ, ਬਹੁਤ ਜਾਣੇ ਬੋਲੇ ਨੇ। ਜਦੋਂ ਤੱਕ ਇਲੈਕਸ਼ਨ ਸਿਆਸੀ ਕੁਰਸੀਆਂ ਤੱਕ ਸੀਮਿਤ ਸੀ, ਉਦੋਂ ਤੱਕ ਠੀਕ ਸੀ, ਪਰ ਜਦੋਂ ਇਲੈਕਸ਼ਨ ਸਿਸਟਮ ਸਾਡੇ ਧਾਰਮਿਕ ਅਦਾਰਿਆਂ ਦੇ ਅੰਦਰ ਵੜਿਆ ਆ, ਉਦੋਂ ਦਾ ਸਾਡਾ ਬੇੜਾ ਕਿਹੜੇ ਹਿਸਾਬ ਨਾਲ ਬੈਠਿਆ ਸਾਰੀ ਦੁਨੀਆ ਜਾਣਦੀ ਹੈ। ਇਸ ਲਈ ਹੁਣ ਨਵਾਂ ਉਪਰਾਲਾ, ਇੱਕ ਨਵੀਂ ਸੋਚ, ਆਪ ਵੀ ਮਤਲਬ ਦਿਲ ਨੂੰ ਲੱਗਦਾ ਹੈ ਕਿ ਹਾਂ, ਬਦਲਾਵ ਹੁਣ ਆਏਗਾ। ਪੰਜ ਸਿੰਘ ਸਹਿਬਾਨ ਜੋ ਹੁਕਮ ਕਰਨਗੇ, ਜਿੱਦਾਂ ਕਰਨਗੇ। ਤਿੰਨ ਧਿਰਾਂ ਵੱਡੀਆਂ ਨੇ, ਨਾਮ ਨਹੀਂ ਲਿੱਤਾ, ਮੈਂ ਕਲੀਅਰਲੀ ਕਹਿ ਦਿੰਦਾ, ਭਾਈ ਵਡਾਲਾ ਜੀ, ਭਾਈ ਰਣਜੀਤ ਸਿੰਘ ਜੀ ਤੇ ਮਾਨ ਦਲ। ਇਹੀ ਤਿੰਨ ਧਿਰਾਂ ਨੂੰ ਤੁਸੀਂ ਦੇਖਦੇ ਹੋ। ਵਡਾਲਾ ਜੀ ਨੇ ਆਪਣੇ ਹਥਿਆਰ ਪਾਤੇ ਨੇ। ਹੁਣ ਦੇਖਣਾ ਦੋ ਧਿਰਾਂ ਨੇ, ਵੋਟਾਂ ਜਿਹੜਾ ਬਣਾਉਂਦਾ ਹੈ।
ਕਿਸੇ ਦਾ ਨਹੀਂ ਲੈਣਾ ਭਾਈ ਸਾਹਿਬ।
ਜੀ, ਨਾਮ ਨਹੀਂ ਕਿਸੇ ਦਾ ਲੈਣਾ।
ਨਹੀਂ ਨਾਂ ਲੈਣਾ, ਕਿਉਂ ਨਾਂ ਲਿਆ ਗਿਆ? ਨਹੀਂ ਨਾਂ ਲੈਣਾ।
ਠੀਕ ਹੈ ਜੀ। ਵੋਟਾਂ ਜਿਹੜਾ ਵੀ ਬਣਾਉਂਦਾ ਹੈ, ਵੋਟਾਂ ਬਣਾਉਣਾ ਸਾਡਾ ਮਕਸਦ ਹੈ। ਉਨੱਤੀ ਫਰਵਰੀ ਤੱਕ ਦਾ ਟਾਈਮ ਹੈ, ਵੱਧ ਤੋਂ ਵੱਧ ਵੋਟਾਂ ਬਣਾਓ। ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦਾ ਜੋ ਫੈਸਲਾ ਹੁੰਦਾ ਹੈ, ਇਹ ਜਥੇਬੰਦੀ ਜਿੱਥੇ ਜਿੱਥੇ ਵੀ ਅੱਗੇ ਇਵੈਂਟਸ ਰੱਖਦੇ ਨੇ, ਸਗਾਮ ਸਮਾਗਮ ਰੱਖਦੇ ਨੇ, ਜੋ ਫੈਸਲਾ ਕਰਦੇ ਨੇ ਉਹਨਾਂ ਦਾ ਫੈਸਲਾ ਸਿਰ ਮੱਥੇ ਪ੍ਰਵਾਨ ਹੋਏਗਾ। ਜਿਹੜਾ ਵੀ ਆਗੂ ਇਹਨਾਂ ਵੱਲੋਂ ਮਤਲਬ ਖੜਾ ਕੀਤਾ ਜਾਏਗਾ, ਹਲਕੇ 'ਚ ਉਤਾਰਿਆ ਜਾਏਗਾ ਜਾਂ ਸੰਗਤ ਆਪ ਚੁਣ ਕੇ ਕੋਈ ਲੈ ਕੇ ਆਂਦੀ ਹੈ ਸੁਹਿਰਦ, ਪਰ ਸ਼ਰਤ ਹੈ ਕਿਸੇ ਸਿਆਸੀ ਧਿਰ ਦੇ ਨਾਲ ਉਹਦਾ ਕੋਈ ਰਿਸ਼ਤਾ ਨਹੀਂ ਹੋਣਾ ਚਾਹੀਦਾ, ਅੱਗੇ ਪਿੱਛੇ ਚੋਣਾਂ ਨਹੀਂ ਲੜਿਆ ਹੋਣਾ ਚਾਹੀਦਾ। ਅਗਰ ਇਹ ਇਸ ਵਾਰ ਅਸੀਂ ਕਰ ਲੈਂਦੇ ਆ ਤਾਂ ਇੱਕ ਸੌ ਇੱਕ ਪਰਸੈਂਟ ਬਦਲਾਵ ਅੱਗੇ ਆਇਆ ਖੜਾ। ਫਿਰ ਜਿਹਨਾਂ ਦਾ ਗਲਾ ਤੁਸੀਂ ਛੁਡਾਉਣਾ ਚਾਹੁੰਦੇ ਹੋ ਬਾਦਲਾਂ ਤੋਂ ਜਾਂ ਕਿਸੇ ਵੀ ਸਿਆਸੀ ਧਿਰ ਤੋਂ, ਐਸਜੀਪੀਸੀ ਆਜ਼ਾਦ ਕਰਾਉਣਾ ਚਾਹੁੰਦੇ ਹੋ, ਸਾਡਾ ਧੁਰਾ ਆ, ਸਾਡਾ ਤਖਤ ਆਜ਼ਾਦ ਹੋ ਗਿਆ, ਅਸੀਂ ਆਜ਼ਾਦ ਹੋ ਜਾਵਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।